ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਉੱਠ ਚੁੱਕੇ ਹਾਂ ਆਪਾਂ, ਥੋੜ੍ਹਾ ਜਿਹਾ ਸਮਾਨ ਪੈਕ ਕਰ ਲਿਆ, ਸਲੀਪਿੰਗ ਬੈਗ ਵਗੈਰਾ ਕੁਛ ਕੁ ਸਾਂਭਤਾ ਤੇ ਕੁਛ ਕੁ ਆਪਾਂ ਚਾਹ ਪੀ ਕੇ ਸਾਂਭਾਂਗੇ। ਚਾਹ ਬਣਾਉਣੇ ਆ ਹੁਣ, ਬੁਟੇਨ ਗੈਸ ਵਾਲਾ ਸਿਲੰਡਰ ਜਾਂ ਇਹ 'ਚ ਬਣਾਵਾਂਗੇ। ਦੂਜਾ ਆਪਣਾ ਖਰਾਬ ਹੋ ਗਿਆ ਸ਼ਾਇਦ, ਪਤਾ ਨਹੀਂ ਕੀ ਹੋ ਗਿਆ। ਕੱਲ੍ਹ ਵੀ ਚਲਾ ਕੇ ਦੇਖਿਆ ਸੀਗਾ, ਚੱਲਿਆ ਨਹੀਂ। ਅੱਜ ਕੋਈ ਰਸਤੇ 'ਚ ਜੇ ਦੁਕਾਨ ਆਈ ਤਾਂ ਉੱਥੇ ਦਿਖਾਵਾਂਗੇ ਵੀ ਕੀ ਗੱਲਬਾਤ ਹੋਈ ਹੈ ਸਿਲੰਡਰ ਨੂੰ ਆਪਣੇ ਨੂੰ। ਤੇ ਹੁਣ ਕੇਰਾਂ ਚਾਹ ਬਣਾਉਣੇ ਆ, ਚਾਹ ਨਾਲ ਖਾਂਦੇ ਆ ਦੋ ਦੋ ਪਿੰਨੀਆਂ। ਤੇ ਰਾਤ ਰੋਟੀਆਂ ਸੀਗੀਆਂ ਆਪਣੇ ਕੋਲੇ, ਬਚ ਗਈਆਂ ਸੀਗੀਆਂ ਢਾਈ ਢਾਈ ਰੋਟੀਆਂ, ਹੁਣ ਉਹ ਖਾ ਲਾਂਗੇ। ਫੇਰ ਕੱਢਾਂਗੇ 2-3 ਕਿਲੋਮੀਟਰ ਆ, 2-2.5 ਘੰਟੇ ਸਫ਼ਰ ਕਰਾਂਗੇ ਅੱਗੇ। ਐਦੂ ਬਾਅਦ ਰੁਕ ਕੇ ਸਿਲੰਡਰ ਸੁਲੰਡਰ ਵਾਲੀ ਦੁਕਾਨ ਆ ਗਈ ਤਾਂ ਠੀਕ ਆ, ਨਹੀਂ ਫਿਰ ਦੁਪਹਿਰੇ ਤਾਂ ਰੋਟੀਆਂ ਲਾਵਾਂਗੇ, ਸਵੇਰ ਦੀਆਂ ਤੇ ਸ਼ਾਮ ਦੀਆਂ ਰੋਟੀਆਂ ਲਾ ਕੇ ਫਿਰ ਅੱਗੇ ਸਫ਼ਰ ਤੈਅ ਕਰਾਂਗੇ। ਤੇ ਇਸ ਸਮੇਂ ਅਸੀਂ ਖੜ੍ਹੇ ਆਂਗੇ ਆਪਣਾ ਰਤੀਏ ਤੋਂ ਥੋੜ੍ਹਾ ਜਿਹਾ ਪਿੱਛੇ ਆ, ਪੈਟਰੋਲ ਪੰਪ 'ਤੇ ਰੁਕੇ ਹੋਏ ਸੀਗੇ ਰਾਤ। ਤੇ ਇਦੋਂ ਬਾਅਦ ਨਿਕਲਣਾ ਹੁਣ ਅਸੀਂ ਹਿਸਾਰ ਕੰਨੀ। ਤੇ ਸਮਾਂ 8 ਕੁ ਵਜੇ ਦਾ ਹੋਇਆ ਪਿਆ। ਤੇ ਚਲੋ ਕੇਰਾਂ ਚਾਹ ਬਣਾ ਲਈਏ ਜੀ। ਚਾਹ ਤਿਆਰ ਹੈ ਤੇ ਇੱਧਰ ਆਪਣੀ ਦਾਲ ਆ ਗਈ, ਇਹਦੇ 'ਚ ਰੋਟੀਆਂ ਪਈਆਂ ਰਾਤ ਵਾਲੀਆਂ, ਵਧੀਆ ਪਈਆਂ, ਘਿਓ ਘਿਓ ਲਾ ਕੇ ਰੱਖੀਆਂ ਸੀ।
ਲਾਇਆ ਸੀ ਬਈ, ਵਧੀਆ ਪਈਆਂ। ਬਾਕੀ ਇਹ 'ਚ ਤਾਕਤ ਹੁੰਦੀ ਆ ਨਾ।
ਹਾਂ, ਬੇਹੀਆਂ ਰੋਟੀਆਂ 'ਚ ਬਹੁਤ ਤਾਕਤ ਹੁੰਦੀ ਹੈ ਕਹਿੰਦੇ। ਤੇ ਉਹ ਖਾਵਾਂਗੇ ਹੁਣ ਫਿਰ। ਫਿਰ ਵਧਦੇ ਹਾਂ ਅੱਗੇ ਨੂੰ, ਕਰਦੇ ਹਾਂ ਅੱਜ ਦਾ ਆਪਣਾ ਸਫ਼ਰ ਤੈਅ। ਤਿਆਰੀ ਹੋ ਚੁੱਕੀ ਹੈ, ਪੈਕਿੰਗ ਕਰ ਲਈ ਅਸੀਂ ਪੂਰੀ। ਬਾਕੀ ਇੱਧਰ ਜਨਰੇਟਰ ਚੱਲੀ ਜਾਂਦਾ, ਆਵਾਜ਼ ਵਾਹਵਾ ਆਈ ਜਾਂਦੀ ਉਹਦੀ। ਤੇ ਚਲੋ ਫਿਰ ਕਰਦੇ ਹਾਂ ਆਪਣਾ ਸਫ਼ਰ ਅੱਗੇ ਸ਼ੁਰੂ। ਪੂਰਾ ਲੋਡ ਕਰ ਲਿਆ, ਸਲੀਪਿੰਗ ਬੈਗ ਆ ਗਿਆ, ਪੰਪ ਆ ਗਿਆ, ਪਾਣੀ ਵਾਲੀਆਂ ਬੋਤਲਾਂ ਆ ਗਈਆਂ, ਕੁਰਸੀਆਂ ਤੁਹਾਨੂੰ ਪਤਾ ਆਪਾਂ ਚੱਕੀਆਂ ਹੋਈਆਂ ਨਾਲ, ਖੁੱਲ੍ਹ ਕੇ ਬਹਿ ਜਾਂਦਾ ਬੰਦਾ ਵਧੀਆ ਆਰਾਮ ਨਾਲ। ਤੇ ਕੁਛ ਇੰਨਾ ਕੁ ਲੋਡ ਆ ਆਪਣੇ ਕੋਲੇ ਸਾਈਕਲਾਂ ਤੇ।
ਵੈਸੇ ਕੇਰਾਂ ਜਦੋਂ ਰੁੜ ਪਿਆ ਸਾਈਕਲ ਜਾ, ਇਹ ਤੋਂ ਬਾਅਦ ਤਾਂ ਰੈਲਾ ਹੀ ਚੱਲਦਾ। ਕੇਰਾਂ ਹੀ ਬਸ ਤੋਰਨ ਜੇ ਵੇਲੇ ਮਾੜਾ ਜਿਹਾ ਜ਼ੋਰ ਲੱਗਦਾ ਹੁੰਦਾ, ਇਹ ਤੋਂ ਬਾਅਦ ਸੌਖਾ ਹੀ ਆ ਕੰਮ। ਜਾਂ ਫਿਰ ਚੜ੍ਹਾਈ ਤੇ ਜ਼ੋਰ ਲੱਗਣਾ ਗਾ, ਚੜ੍ਹਾਈ ਤੇ ਆਪਾਂ ਪੈਦਲ ਚੱਲਣਾ ਗਾ, ਧੱਕਾ ਲਾ ਕੇ ਰੋੜ ਲੈਂਦੇ ਆ। ਤੇ ਜਦੋਂ ਢਾਲ ਆ ਜਾਂਦੀ ਉਦੋਂ ਫਿਰ ਨਜ਼ਾਰਾ ਹੀ ਆਉਂਦਾ ਗਾ, ਉਦੋਂ ਫਿਰ ਇਹ ਆਪੇ ਹੀ ਰੁੜਿਆ ਜਾਂਦਾ। ਤੇ ਬਸ ਬੰਨ ਲਿਆ, ਤਣੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ ਦੇਖਣੀਆਂ ਪੈਂਦੀਆਂ, ਕਈ ਵਾਰੀ ਚੱਕਿਆਂ ਚੜ ਜਾਂਦੀਆਂ ਇਹ। ਬੈਗ ਜੇ ਹੋਰ ਹਿਸਾਬ ਦੇ ਨਾ, ਸਹੀ ਹੈ ਕੰਮ ਬਾਕੀ ਤਾਂ। ਚਲੋ ਜੀ, ਕਰਦੇ ਹਾਂ ਸਫ਼ਰ ਆਪਣਾ ਸ਼ੁਰੂ। ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਿਹੜੀ ਚੀਜ਼ ਵਧੀਆ ਲੱਗੀ ਜਾਂ ਕੁਝ ਗਲਤ ਬੋਲਿਆ ਹੋਇਆ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਬਾਈ, ਤਾਂ ਕਿ ਅਸੀਂ ਆਪਣੀ ਬੋਲਬਾਣੀ ਤੇ ਵਲੋਗਿੰਗ 'ਚ ਥੋੜ੍ਹੀ ਸੁਧਾਰ ਕਰ ਸਕੀਏ। ਆਪਣੀਆਂ ਗਲਤੀਆਂ ਵਗੈਰਾ ਦੱਸਦੇ ਰਿਹਾ ਕਰੋ ਕਮੈਂਟਾਂ 'ਚ। ਪੰਜਾਬ ਦੀ ਹੱਦ ਇੱਥੇ ਖਤਮ ਹੋ ਗਈ ਤੇ ਰਤੀਆ ਰਹਿ ਗਿਆ 24 ਕਿਲੋਮੀਟਰ। ਫਿਰ ਉਧਰੋਂ ਦਿੱਲੀ ਵਾਲੀ ਸਾਈਡ ਦੀ ਹਿਸਾਰ ਦਿੱਲੀ, ਫਿਰ ਪਰਾਂ ਲਖਨਊ ਕੰਨੀ ਹੋ ਜਾਂਗੇ। ਬਾਕੀ ਵਧੀਆ ਠੰਡਾ ਮੌਸਮ ਹੈ, ਸਾਈਕਲਿੰਗ ਦਾ ਵੀ ਨਜ਼ਾਰਾ ਆਉਂਦਾ ਠੰਡੇ ਮੌਸਮ 'ਚ, ਸਰਦੀ 'ਚ। ਗਰਮੀ 'ਚ ਤਾਂ ਔਖੇ ਹੁੰਦੇ ਆ ਪੂਰੀ। ਉਹ ਤਾਂ ਸਵੇਰੇ ਸ਼ਾਮ ਹੀ ਇਕੱਲਾ ਸਫ਼ਰ ਜਿਹਾ ਨਿਕਲਦਾ, ਦੁਪਹਿਰੇ ਦਾ ਸੇਕ ਮਾਰਦਾ ਹੁੰਦਾ, ਐਂ ਲੱਗਣ ਲੱਗ ਜਾਂਦਾ ਜਿਵੇਂ ਬੁਖਾਰ ਚੜ੍ਹਿਆ ਹੋਵੇ। ਕਿਉਂਕਿ ਪਹਿਲਾਂ ਉੱਧਰ ਗਿਆ ਸੀਗਾ ਮੈਂ ਕੇਰਲਾ, ਤਾਮਿਲਨਾਡੂ ਕੰਨੀ, ਮਹਾਰਾਸ਼ਟਰਾ, ਉਦੋਂ ਬਹੁਤ ਬੁਰਾ ਹਾਲ ਹੋ ਜਾਂਦਾ ਸੀ ਦੁਪਹਿਰੇ ਸਾਈਕਲਿੰਗ ਕਰਦਾ ਜਦੋਂ। ਉੱਧਰ ਬਸ ਐਂ 100-100 ਕਿਲੋਮੀਟਰ ਕੱਢੀ ਜਾਂਦੇ, ਕਦੇ 150 ਕਿਲੋਮੀਟਰ, ਪਰ ਉਹਦਾ ਕੋਈ ਫਾਇਦਾ ਜਿਹਾ ਹੈ ਨਹੀਂ ਗਾ ਇੰਨੇ ਦਾ। 50-70 ਕਿਲੋਮੀਟਰ ਚੱਲੋ ਆਰਾਮ ਨਾਲ ਹੌਲੀ ਹੌਲੀ, ਨਾਲੇ ਖਾਣਾ ਪੀਣਾ ਵਧੀਆ ਬਣਾਇਆ ਜਾਂਦਾ, ਵੀਡੀਓ ਐਡੀਟਿੰਗ ਵਧੀਆ ਹੋ ਜਾਂਦੀ ਹੈ ਤੇ ਬੰਦੇ ਦੀ ਹੈਲਥ ਆ ਜਿਹੜੀ ਉਹ ਵਧੀਆ ਰਹਿੰਦੀ ਹੈ, ਮਤਲਬ ਬਾਹਲਾ ਪਤਲਾ ਨਹੀਂ ਹੁੰਦਾ ਬੰਦਾ ਫਿਰ, ਨਹੀਂ ਤਾਂ ਸਾਰੀ ਐਨਰਜੀ ਜਿਹੀ ਉੱਡ ਜਾਂਦੀ ਹੈ ਮੁੜ ਕੇ, ਅੱਕਿਆਂ ਜਿਹਾ ਵਾਂਗੂ ਮੂੰਹ ਹੋ ਜਾਂਦਾ ਗਾ ਹੋਰ ਹੀ। ਤੇ ਚਲੋ ਸਫ਼ਰ ਆਪਣਾ ਜਾਰੀ ਆ, ਬਣੇ ਰਹੋ ਵੀਡੀਓ ਤੇ, ਦੇਖਦੇ ਹਾਂ ਅੱਗੇ ਕੀ ਕੀ ਹੁੰਦਾ। 12 ਵੱਜ ਗਏ ਤੇ ਗਾਹਾਂ ਰੁਕੇ ਆ, ਸੁੱਕਿਆ ਜਿਹਾ ਖਾਲਾ ਜਿਹਾ ਸੀਗਾ ਛੋਟਾ ਜਿਹਾ, ਤੇ ਵਲੌਗ ਪਾਈ ਜਾਂਦੇ ਆ, ਨੈਟਵਰਕ ਨਹੀਂ ਆਇਆ, ਸਵੇਰੇ ਵੀ ਹੈ ਨਹੀਂ ਸੀਗਾ। ਇੱਧਰ ਇਹ ਵੀ ਲਾਈ ਬੈਠਾ ਵਲੌਗ ਅਪਲੋਡ ਤੇ, ਇਹਨੇ ਤਾਂ ਰਾਤ ਦਾ ਹੀ ਲਾ ਰੱਖਿਆ,
ਦੋਨਾਂ ਨਹੀਂ ਲਾ ਰੱਖਿਆ ਰਾਤ ਦਾ।
ਮੈਂ ਤਾਂ ਤੜਕੇ ਲਾਇਆ ਸੀ।
ਚਲੋ ਹੋ ਜੂਗਾ ਬਈ, ਇੱਥੇ ਰੇਂਜ ਫੁੱਲ ਆ, ਮੋਬਾਈਲ ਚੋਂ ਬਾਹਰ ਆਉਣ ਨੂੰ ਕਰਦੇ ਆ ਡੰਡੇ।
ਹੋਈ ਆ, ਹੋਈ ਆ ਗੱਲ। ਵਲੌਗ ਅਪਲੋਡ ਕਰਕੇ ਫੇਰ ਅੱਗੇ ਨੂੰ ਵੱਧਦੇ ਆ, ਨਾਲੇ ਇਹਨੇ ਥੋੜ੍ਹੀ ਰੈਸਟ ਕਰ ਲਾਂਗੇ ਅਸੀਂ, ਦਮ ਜਿਹਾ ਲੈ ਲਾਂਗੇ ਤੇ ਪਾਣੀ ਪੂਣੀ ਪੀਂਦੇ ਆਂਗੇ। ਤੇ ਬਾਕੀ ਡੰਡ ਲਾਉਣੇ ਆ, ਰੋਟੀਆਂ ਗਾਂਹ ਜਾ ਕੇ ਲਾਵਾਂਗੇ, ਕਿ ਇੱਥੇ ਹੀ ਲਾਉਣੀਆਂ?
ਰੋਟੀਆਂ ਵੀ ਲਾਵਾਂਗੇ।
ਉਰੇ ਵੀ ਲੈ ਜਾਣਗੀਆਂ।
ਕੱਢਦੇ ਆ ਚੱਲ ਸਫ਼ਰ।
ਹਾਂ, ਕੱਢ।
3 ਕੁ ਵਜੇ ਰੁਕ ਜਾਂਗੇ, 3 ਕੁ ਵਜੇ।
ਹਾਂ।
3-4 ਵਜੇ।
3 ਕੁ ਵਜੇ ਰੁਕ ਕੇ ਕੰਮ ਕੁੰਮ ਨਿਬੇੜ ਲਾਂਗੇ।
ਹਾਂ, ਸਾਰਾ ਨਿਬੇੜ ਲਾਂਗੇ, ਨਾਲੇ ਬਾਟ ਜੀ ਨਿਕਲ ਜੂ ਵਾਹਵਾ।
ਆਪਾਂ ਫਿਰ ਇਹ ਤੋਂ ਫਤਿਹਾਬਾਦ ਤੋਂ ਗਾਹਾਂ ਖੜਾਂਗੇ, ਹਨਾ?
ਫਤਿਹਾਬਾਦ ਟੱਪ ਜਾਂਗੇ ਨਾ ਅੱਜ। ਆਰਾਮ ਨਾਲ। ਤੇ ਬਾਕੀ ਸਾਈਕਲ ਆਪਣੇ ਵਧੀਆ ਪਏ ਆ ਪੂਰੇ। ਚਾਚਾ ਭੁੱਲ ਹੀ ਗਏ ਸੀ ਅਸੀਂ, ਡੋਲੂ ਧਰਿਆ ਪਿਆ ਮੂਹਰੇ ਭਿਉਂ ਕੇ, ਕਾਜੂ ਬਦਾਮ ਗਿਰੀਆਂ। ਇੱਥੇ ਬਹਿ ਕੇ ਖਾ ਲਈਏ। ਕੁਰਸੀਆਂ ਕੱਢਦੇ ਹਾਂ ਅੱਜ, ਕੁਰਸੀਆਂ ਹੈਗੀਆਂ ਆਪਣੇ ਕੋਲੇ ਵਧੀਆ, ਬਹਿ ਕੇ ਖਾਂਦੇ ਆਂਗੇ ਆਰਾਮ ਨਾਲ। ਵਧੀਆ ਹਵਾ ਚੱਲਦੀ ਹੈ ਠੰਡੀ ਠੰਡੀ, ਇੰਨੇ ਵਲੌਗ ਅਪਲੋਡ ਹੋ ਜੂ ਖਾਂਦਿਆਂ ਖਾਂਦਿਆਂ। ਇੱਕ ਰੱਸੀ ਹੋਰ ਟੁੱਟ ਗਈ ਆ। ਹਾਂ, ਆਹ ਰੱਸੀ ਨਵੀਂ ਲੈਣ ਵਾਲੀ ਆ, ਟੁੱਟੀ ਜਾਂਦੀਆਂ ਇਹਦੀਆਂ ਥੋੜ੍ਹੀਆਂ ਥੋੜ੍ਹੀਆਂ ਤਾਰਾਂ ਆਈਆਂ। ਇੱਧਰ ਬਹਿ ਜਾ ਤਾਹਾਂ ਕੰਨੀ ਤੇ, ਤੇ ਬਹਿ ਕੇ ਖਾਂਦੇ ਆ। ਆਹ ਕੁਰਸੀਆਂ ਆਪਣੇ ਕੋਲ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਇਹ ਤੇ ਵਧੀਆ। ਤੇ ਆਹ ਰਿਹਾ ਆਪਣਾ ਡੋਲੂ।
ਹਨਾ Guri?
ਆਹ ਕੁਛ ਭਿਉਂ ਰੱਖਿਆ ਹੈਗਾ।
ਤੇ ਭਾਈ Guri ਕਹਿੰਦਾ ਮੈਂ ਟੱਪਣਾ ਸੂਆ, ਤੇ ਦੇਖਦੇ ਆ ਟੱਪਦਾ ਕਿ ਨਾ।
ਉਹ ਵੀ ਖੜ ਕੇ ਮਾੜੀ ਮਾੜੀ ਘਟਣਾ ਹੈਗਾ।
ਟੱਪ ਗਿਆ ਭਾਈ।
ਕਿੱਥੇ ਕੈਮਰਾ ਜਾ ਇੱਧਰੋਂ?
ਵਲੌਗ ਵੀ ਲਵੇ ਲੱਗਣੇ।
ਨਿੰਜਾ ਦਾ ਰੂਪ ਧਾਰਨ ਕਰ ਲਿਆ ਹੁਣ ਮੈਂ, ਕਿਉਂਕਿ ਮਿੱਟੀ ਜਿਹੀ ਬਾਹਲੀ ਪੈਂਦੀ ਆ, ਟਰੱਕ ਟਰੁੱਕ ਜੇ ਮੂੰਹ ਤੇ ਪਾਈ ਜਾਂਦੇ ਆ ਗਰਦਾ ਜਿਹਾ, ਉਹ ਫਿਰ ਸਾਰੀ ਨੱਕ 'ਚ ਜਾਂਦੀ ਆ, ਮੁੜ ਕੇ ਮੱਚਣ ਜਿਹਾ ਲੱਗ ਜਾਂਦਾ ਅੰਦਰੋਂ ਨੱਕ 'ਚ। ਤਾਂ ਕਰਕੇ ਆਹ ਲੈ ਲਿਆ ਮੂੰਹ ਤੇ, ਮਿੱਟੀ ਵਗੈਰਾ ਨਾ ਜਾਊਗੀ ਮੂੰਹ 'ਚ ਸਿੱਧੀ। ਫਿਰ ਐਵੇਂ ਸਾਹ ਲੈਣ 'ਚ ਦਿੱਕਤ ਜਿਹੀ ਹੋਈ ਜਾਂਦੀ, ਗਰਦਾ ਜਿਹਾ ਚੜ੍ਹੀ ਜਾਂਦਾ ਗਾ। ਇੱਕ ਆਪਣਾ ਟ੍ਰੈਫਿਕ ਹੈ ਬਾਹਲਾ ਇੱਥੇ। ਚੱਲ ਚੱਲ ਬਈ, ਮੇਨ ਹਾਈਵੇ ਚੜ੍ਹ ਚੁੱਕੇ ਆ ਹਿਸਾਰ ਵਾਲਾ। ਹੁਣ ਥੋੜ੍ਹੀ ਜਿਹੀ ਟ੍ਰੈਫਿਕ ਜੀ, ਮਤਲਬ ਖੁੱਲ੍ਹਾ ਜਿਹਾ ਹੋ ਗਿਆ ਰੋਡ, ਸਾਈਕਲ ਚਲਾਉਣਾ ਸੌਖਾ ਜਿਹਾ ਹੋ ਗਿਆ। ਅੱਗੇ ਸਿੰਗਲ ਜਿਹੀ ਸੀਗੀ ਰੋਡ ਜੀ, ਕਦੇ ਮਗਰੋਂ ਗੱਡੀ ਆ ਗਈ, ਕਦੇ ਮੂਹਰੋਂ ਆ ਗਈ, ਸਾਈਡ ਜਮਾਂ ਕੰਨੀ ਤੇ ਤੁਰਨਾ ਪੈਂਦਾ ਸੀ। ਤੇ ਹੁਣ ਵਧੀਆ, ਇੱਥੇ ਆਰਾਮ ਨਾਲ ਚੱਲੀ ਜਾਵਾਂਗੇ, ਖੁੱਲ੍ਹਾ ਕੰਮ।
ਥੋੜ੍ਹੀ ਜਿਹੀ ਬਾਟ ਆ ਕੇ ਹੁਣ ਭੁੱਖ ਜਿਹੀ ਲੱਗੀ ਸੀਗੀ ਹੋਰ, ਤੇ ਪਿੰਨੀਆਂ ਖਾਈ ਜਾਂਦੇ ਹੁਣ। ਤੇ ਹਜੇ ਵੱਜੇ ਤਾਂ 2:30 ਕੀ ਆ, ਤੇ ਰੁਕਾਂਗੇ ਅਸੀਂ ਤਾਂ 3:30 4 ਵਜੇ ਨੂੰ ਹਨਾ, ਕਿ 3 ਕੁ ਵਜੇ, ਪਰ ਫਿਰ ਤਾਂ ਕੀ, ਹਾਂ ਕੇਰਾਂ ਭੁੱਖ ਜਿਹੀ ਟਲ ਦੂਗੀ ਹੁਣ।
ਹੂੰ। ਰੋਟੀ ਲਾਉਣੀ ਆ।
ਤਾਂ 3:30 4 ਵਜੇ ਕਿਤੇ ਰੁਕ ਕੇ ਥਾਂ ਭਾਲਦੇ ਹਾਂ, ਫਿਰ ਰੋਟੀ ਲਾਵਾਂਗੇ ਉੱਥੇ। ਤੇ ਬਸ ਫਿਰ ਐਂ ਕਰਦੇ ਕਰਾਉਂਦਿਆਂ ਨੂੰ ਸ਼ਾਮ ਹੋ ਜੂਗੀ, ਹਨੇਰਾ ਪੈ ਜੂ।
ਸਹੀ ਗੱਲ ਆ, Guri ਨੇ ਜਿਹੜਾ ਕੁਛ ਕਿਹਾ ਬਈ ਸੁਣ ਲਈ ਲਿਆ।
ਤੇ ਖਾਂਦੇ ਆ ਫਿਰ।
ਪਿੰਨੀਆਂ ਲੈ Guri ਚੱਕ।
ਫਤਿਹਾਬਾਦ ਟੱਪ ਚੁੱਕੇ ਹਾਂ ਅਸੀਂ ਤੇ ਧਾਂਗਰ ਰੁਕੇ ਹਾਂ ਹੁਣ, ਪਿੰਡ ਧਾਂਗਰ ਆਉਂਦਾ ਅੱਗੇ। ਤੇ ਪੈਟਰੋਲ ਪੰਪ ਤੇ ਬਾਈ ਨਾਲ ਕਰੀ ਸੀਗੀ ਗੱਲ ਇੱਥੇ, ਤੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਲਾ ਲਓ ਟੈਂਟ ਵਗੈਰਾ। ਬਾਕੀ ਬਾਈ ਕਹਿੰਦਾ ਕਮਰਾ ਹੈਗਾ, ਜੇ ਕਮਰੇ 'ਚ ਪੈਣਾ ਕਮਰੇ 'ਚ ਪੈ ਜਾਓ। ਤੇ ਕਹਿੰਦਾ ਸਾਈਕਲ ਵੀ ਉੱਧਰ ਅੰਦਰਲੀ ਸਾਈਡ ਹੀ ਲਾ ਲਿਓ। ਤੇ ਚਲੋ ਕੇਰਾਂ ਪਹਿਲਾਂ ਆਪਾਂ ਸਾਈਕਲ ਲਾ ਦਈਏ, ਫਿਰ ਪਕਾਉਣੇ ਆ ਰੋਟੀਆਂ। ਤੇ ਆਪਣਾ ਗੈਸ ਥੋੜ੍ਹੀ ਦਿੱਕਤ ਦਿੰਦਾ ਮੈਨੂੰ ਲੱਗਦਾ, ਅੱਜ ਸ਼ਾਇਦ ਸਹੀ ਹੋ ਗਿਆ। ਕੀ ਦਿੱਕਤ ਹੋਈ ਸੀ ਇਹਨੂੰ?
ਵੈਸੇ ਮੈਨੂੰ ਲੱਗਦਾ ਗੈਸ ਜੀ ਉਹ ਹਵਾ ਜੀ ਭਰਤੀ ਸੀਗੀ, ਉਹ ਮੈਂ ਕੱਢ ਕੇ ਦੇਖੀ ਸੀ ਸਵੇਰੇ ਸਵੇਰੇ। ਹੁਣ ਸ਼ਾਇਦ ਚੱਲ ਪੂਗਾ। ਊਂ ਵੈਸੇ ਹੁਣ ਤਾਂ ਆਪਾਂ ਗਰਮੀ 'ਚ ਹੀ ਆਏ ਆ, ਚੱਲ ਸਕਦਾ, ਚੱਲ ਹੀ ਪੈਣਾ, ਕੋਈ ਦਿੱਕਤ, ਚੱਲ ਪਊ।
ਚਲੋ ਦੇਖਦੇ ਹਾਂ, ਚੱਲ ਪਏ ਤਾਂ ਵਧੀਆ ਹੈਗਾ, ਨਹੀਂ ਤਾਂ ਫਿਰ ਬੁਟੇਨ ਗੈਸਾਂ ਤੇ ਤਾਂ ਔਖਾ ਕੰਮ ਆ। ਥੋੜ੍ਹੇ ਦਿਨ ਹੀ ਕੱਢਣਗੇ ਉਹ, ਦੋ ਸਿਲੰਡਰ ਜਿਹੇ ਹੈਗੇ ਆ ਹੋਰ ਅਜੇ।
ਉਹ ਫਿਰ ਆਪਣਾ ਜਿਹੜਾ ਬਜਟ ਆ ਉਹ ਵਧਾ ਦੇਣਗੇ। ਆਪਾਂ ਜਿੱਦਾਂ ਦੇ ਹੱਥ ਚੱਲੇ ਆ Guri, ਆਪਣਾ ਇੱਕ ਵੀ ਪੈਸਾ ਨਹੀਂ ਲੱਗਿਆ ਹਨਾ ਹਜੇ ਤਾਈਂ, ਇੱਕ ਵੀ ਨਹੀਂ ਖਰਚਿਆ।
ਹਾਂ, ਪੈਸਾ ਅਸੀਂ ਇੱਕ ਵੀ ਨਹੀਂ ਖਰਚਿਆ ਹਜੇ, ਤੇ ਕਿਉਂਕਿ ਸਾਡੇ ਕੋਲ ਰਾਸ਼ਨ ਪਾਣੀ ਬਹੁਤ ਪਿਆ ਹਜੇ, ਮੈਨੂੰ ਲੱਗਦਾ ਖਰਚ ਹੋਣਾ ਵੀ ਨਹੀਂ ਗਾ ਸਾਡਾ ਜਮਾਂ ਹੀ। ਸਾਰਾ ਸਮਾਨ ਐਤਕੀ ਨਾਲ ਲੈ ਕੇ ਤੁਰੇ ਹਾਂ ਅਸੀਂ, ਕੋਈ ਚੀਜ਼ ਨਹੀਂ ਛੱਡੀ। ਸਾਈਕਲ ਵਾਲਾ ਵੀ ਸਾਰਾ ਕੁਛ ਨਾਲ ਆ, ਸੰਦ ਸੁੰਦ ਸਾਰੇ ਜਿੰਨੇ ਵੀ, ਪੇਚਕਸ, ਚਾਬੀਆਂ, ਚੈਨਾਂ ਵਗੈਰਾ, ਟਿਊਬਾਂ, ਸਾਰਾ ਕੁਛ ਨਾਲ ਆ। ਟਾਇਰ ਦਾ ਕੀ ਕਹਿਣਾ, ਹੋ ਜੇ ਕੁਛ ਤਾਂ ਟਾਇਰ ਨਵਾਂ ਸ਼ਾਇਦ ਪਵਾਉਣਾ ਪੈ ਸਕਦਾ, ਨਹੀਂ ਤਾਂ ਲੋੜ ਨਹੀਂ ਹੈਗੀ ਕਿਸੇ ਵੀ ਚੀਜ਼ ਦੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਸਾਰਾ ਕੁਛ ਫੁੱਲ ਆਪਣੇ ਕੋਲੇ ਅੱਜ। ਤੇ ਕੁਛ ਇੱਦਾਂ ਦਾ ਪੰਪ ਦੇ ਅੰਦਰ ਹੈ, ਪੰਪ ਆ ਸੀਗਾ, ਤੇ ਇੱਧਰਲੀ ਸਾਈਡ ਆ ਬਣਿਆ ਹੋਇਆ। ਤੇ ਇੱਥੇ ਬਾਈ ਪੈਂਦੇ ਆ, ਬਾਈ ਕਹਿੰਦੇ ਇੱਥੇ ਹੀ ਲਾ ਲਿਓ, ਕੋਈ ਚੱਕਰ ਨਹੀਂ। ਸਹੀ ਹੈ, ਮੰਜਾ ਵੀ ਹੈਗਾ ਐ ਤਾਂ, ਤੇ ਬੋਰਡ ਵੀ ਹੈਗੇ ਆ ਵਧੀਆ ਪਲੱਗ। ਇੱਥੇ ਰੋਟੀਆਂ ਲਾ ਲਾਂਗੇ।
ਹਾਂ।
ਤੇ ਲਾ ਦਾਂ ਫਿਰ ਮੈਂ ਪਹਿਲਾਂ ਸਾਈਕਲ ਤੇਜ਼ ਲਾ ਦਈਏ। ਇਹਦਾ ਸਟੈਂਡ ਜਿਹਾ ਲਾਉਣਾ ਇਹਦਾ ਔਖਾ ਲੱਗਦਾ ਹੈਗਾ ਥੋੜ੍ਹਾ ਜਿਹਾ ਸਾਈਕਲ ਦਾ।
ਇਹ ਵੀ ਆ ਨਾ ਕੰਮ ਪੂਰਾ। ਲਓ ਜੀ, ਲੱਗ ਚੁੱਕਿਆ ਹੁਣ ਆਪਣਾ ਸਾਰਾ। ਤੇ ਕਰਦੇ ਆ ਤਿਆਰੀ ਰੋਟੀਆਂ ਦੀ ਹੁਣ। ਵਧੀਆ ਕੰਮ ਘੈਂਟ ਆ ਇੱਧਰ। ਇੱਥੇ ਪਾਵਰ ਬੈਂਕ ਚਾਰਜ ਲਾਤਾ ਤੇ ਮੰਜਾ ਵੀ ਨਸੀਬ ਹੋ ਗਿਆ ਅੱਜ ਆਪਾਂ ਨੂੰ। ਕਿ ਪਤਾ ਨਹੀਂ ਸਫ਼ਰ 'ਚ ਮੰਜਾ ਮਿਲੂ ਕਿ ਨਹੀਂ। ਹਾਂ, ਨਜ਼ਾਰਾ ਹੀ ਆ ਗਿਆ। ਨਹੀਂ ਤਾਂ ਟੈਂਟ 'ਚ ਹੀ ਪੈਣਾ ਰੋਜ਼ ਮੈਟ ਜਿਹਾ ਵਿਛਾ ਕੇ। ਤੇ ਥੋੜ੍ਹਾ ਜਿਹਾ ਟਾਈਮ ਰੈਸਟ ਕਰਕੇ ਫੇਰ ਕਰਦੇ ਹਾਂ ਰੋਟੀਆਂ ਤਿਆਰ, ਨਾਲੇ ਬਣਾਉਣੇ ਆ ਦਾਲ ਤੇ ਸਬਜ਼ੀ ਬਣਾਈ ਅੱਜ ਆਲੂ। ਆਲੂ ਬਣਾਵਾਂਗੇ ਅੱਜ ਫਿਰ। ਪਿੱਛੇ ਕਰ ਲਾ ਮਾੜਾ ਜਿਹਾ ਇਹਨੂੰ ਬਹੁਤਾ।
ਆਹ ਕਿਵੇਂ ਪਾਟ ਗਿਆ ਓਏ? ਪੰਪ ਅੜਾਇਆ ਸੀ ਹਨਾ?
ਪੰਪ ਅੜਾਇਆ ਸੀ ਜਦੋਂ ਉਹ ਮਾਰੀ ਜਾਂਦੇ।
ਓਹੋ, ਚੱਲ ਕੋਈ ਨੀ। ਪੰਪ ਅੜ ਕੇ ਪਾਟ ਗਿਆ ਇਹ। ਇਹਦੇ ਵਿੱਚ ਪੰਪ ਫਸਾ ਨਹੀਂ ਨਹੀਂ ਤੇ ਅਸੀਂ ਜ਼ੋਰ ਲਾਤਾ ਬਾਹਲਾ।
ਓਵਰ।
ਚਲੋ ਕੋਈ ਗੱਲ ਨਹੀਂ। ਹੁਣ ਬਣਾਉਣੇ ਆ ਆਲੂਆਂ ਦੀ ਸਬਜ਼ੀ। ਤੇ ਇੰਨੇ ਪਿੰਦਰ ਗੁੰਨਦਾ ਆਟਾ।
ਤੂੰ।
ਤੇ ਆਪਾਂ ਆਲੂ ਛਿੱਲਦੇ ਆ ਤੇ ਗੰਢੇ ਛਿੱਲਦੇ ਆ, ਸਬਜ਼ੀ ਧਰ ਦਾਂਗੇ। ਕੀ ਪਾਣੀ ਲਿਆਉਣਾ? ਸਾਰਾ ਸਿਸਟਮ ਤਿਆਰ ਆ ਤੇ ਬਸ ਹੁਣ ਚੜਾਉਣੇ ਆ ਕੁੱਕਰ ਤੇ। ਰੋਟੀਆਂ ਪਕਾਉਣ ਲੱਗ ਰਹੇ ਆ ਹੁਣ ਤੇ ਪਿੰਦਰ ਰੋਟੀ ਬਹੁਤ ਘੈਂਟ ਲਾਉਂਦਾ ਹੈਗਾ। ਮੈਨੂੰ ਤਾਂ ਕੱਲੀਆਂ ਦਾਲਾਂ ਸਬਜ਼ੀਆਂ ਹੀ ਬਣਾਉਣੀਆਂ ਆਉਂਦੀਆਂ। ਰੋਟੀ ਤਾਂ ਲਾਹ ਲੈਂਦਾ ਵੈਸੇ ਮੈਂ ਵੀ, ਪਰ ਆਪਣੀ ਵਿੰਗੀ ਟੇਢੀ ਹੁੰਦੀ ਹੈ, ਜਮਾਂ ਗੋਲ ਕਰ ਦਿੰਦਾ ਹੈਗਾ। ਬਸ ਛੱਡ ਦੇ ਕਾਕਾ।
ਪ੍ਰੈਕਟਿਸ ਆ ਬਾਈ।
ਤੇ ਇੱਧਰ ਆਪਣਾ ਸਬਜ਼ੀ ਤਿਆਰ ਹੈ, ਟੈਂਟ ਵਗੈਰਾ ਵੀ ਲੱਗੇ ਹੀ ਹੋਇਆ। ਫੁੱਲ ਗਈ ਪੂਰੀ ਰੋਟੀ ਨਾ। ਥੋੜਾ ਜਿਹਾ ਆਟੇ 'ਚ ਬੇਸਣ ਵੀ ਮਿਕਸ ਹੈ, ਤਾਂ ਕਰਕੇ
ਮੱਚਦੀ ਘੱਟ।
ਤੇ ਵਧੀਆ ਜਾਨ ਆਊਗੀ ਪੂਰੀ, ਝੋਟੇ ਵਰਗੇ ਹੋ ਜਾਣਗੇ।
ਹਾਂਜੀ।
ਚਲੋ ਜੀ, ਦਾਲ ਸਬਜ਼ੀ ਆਪਣੀ ਤਿਆਰ ਹੈ। ਵਾਹਵਾ ਬਣਾਈ ਹੈ, ਖੁੱਲ੍ਹੀ ਜਿਹੀ ਪਈ ਹੈ ਜੀ ਤੇ ਰੋਟੀਆਂ ਵੀ ਖੁੱਲ੍ਹੀਆਂ ਹੀ ਆ। ਸਵੇਰੇ ਕੰਮ ਆਜੂ ਸਾਡੇ ਵਧੀਆ। ਘੈਂਟ ਬਣੀ ਆ, ਮਿਰਚ ਮੁਰਚ?
ਜਮਾਂ ਸਹੀ ਆ।
ਸਹੀ ਹੈ। ਚਲੋ ਵਧੀਆ, ਖਾਂਦੇ ਆ ਫਿਰ ਢਿੱਡ ਭਰ ਕੇ ਅੱਜ ਪੂਰਾ, ਤੇ ਬਾਕੀ ਸਵੇਰੇ ਖਾ ਲਾਂਗੇ ਜਿਹੜੀਆਂ ਰਹਿ ਗਈਆਂ।
ਧੰਨਵਾਦ ਬਾਈ। ਚਲੋ ਜੀ, ਛਕਦੇ ਹਾਂ, ਫੇਰ ਕਰਦੇ ਹਾਂ ਗੱਲਬਾਤ। ਰੋਟੀ ਛਕ ਲਈ ਤੇ ਸਮਾਨ ਸਾਰਾ ਸਾਂਭਤਾ। ਕੁਛ ਕੁ ਬੈਗ ਸੀਗੇ ਉਹ ਸਾਈਕਲ 'ਤੇ ਹੀ ਟੰਗ ਤੇ, ਕੁਛ ਕੁ ਟੈਂਟ 'ਚ ਰੱਖ ਲਏ ਤੇ ਬਸ ਐਂ ਜੇ ਕਰਕੇ ਸਫਾਈ ਕਰਤੀ ਸਾਰੀ। ਤੇ ਚਾਰਜਿੰਗ ਪੁਆਇੰਟ ਵਾਲਾ ਸਾਡਾ ਬੋਰਡ ਹੈਗਾ ਇੱਕ ਵੱਡਾ, ਤੇ ਉਹਦੇ 'ਚ ਆਹ ਸਾਰੇ ਚਾਰਜਰ ਲੱਗ ਜਾਣਗੇ, ਪਾਵਰ ਬੈਂਕ ਵਗੈਰਾ ਵੀ ਚਾਰਜ ਕਰ ਲਵਾਂਗੇ। ਤੇ ਬਸ ਫਿਰ ਅੱਜ ਦਾ ਸਫ਼ਰ ਆਪਣਾ ਹੁੰਦਾ ਇੱਥੇ ਹੀ ਖਤਮ। ਕੱਲ੍ਹ ਨੂੰ ਵਧਾਂਗੇ ਹਿਸਾਰ ਵੱਲ ਤੇ ਦੇਖਦੇ ਹਾਂ ਕੱਲ੍ਹ ਨੂੰ ਫਿਰ ਕਿੱਥੇ ਜਗ੍ਹਾ ਕਿਹੋ ਜਿਹੀ ਮਿਲਦੀ ਆ ਆਪਾਂ ਨੂੰ ਰੁਕਣ ਲਈ, ਕਿੱਥੇ ਬਹਿ ਕੇ ਆਪਾਂ ਰੋਟੀਆਂ ਲਾਹਾਂਗੇ। ਇਹ ਕੱਲ੍ਹ ਨੂੰ ਹੀ ਗੱਲ ਕਰਾਂਗੇ। ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਕਿ ਸਵੇਰੇ ਜਲਦੀ ਹੀ ਉੱਠ ਖੜੀਏ। ਬਾਕੀ ਬਾਈ ਆ ਗਿਆ। ਤੇ ਬਸ ਫਿਰ ਕਰਦੇ ਹਾਂ ਵਲੌਗ ਦੀ ਸਮਾਪਤੀ ਅੱਜ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ। ਤੇ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ ਫੇਰ ਤੋਂ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।